ਬਠਿੰਡਾ ਦੀ ਅਫੀਮ ਵਾਲੀ ਗਲੀ ਦੇ ਵਿੱਚ ਇੱਕ ਦਵਾਈ ਵਿਕਰੇਤਾ ਦੀ ਬੇਟੀ ਬਣੀ ਜੱਜ। ਪਰਿਵਾਰ ਦੇ ਵਿੱਚ ਜਿੱਥੇ ਖੁਸ਼ੀ ਦੀ ਲਹਿਰ, ਉੱਥੇ ਅੱਜ ਕੈਮਿਸਟ ਐਸੋਸੀਏਸ਼ਨ ਵੱਲੋਂ ਉਹਨਾਂ ਦਾ ਕਰਵਾਇਆ ਗਿਆ ਮੂੰਹ ਮਿੱਠਾ ਤੇ ਦਿੱਤੇ ਗਏ ਗੁਲਦਸਤੇ। ਬਠਿੰਡਾ ਦੀ ਅਫੀਮ ਵਾਲੀ ਗਲੀ ਦੇ ਵਿੱਚ ਵੀਰਵਾਰ ਨੂੰ 4 ਵਜੇ ਦੇ ਲਗਭਗ ਮੂੰਹ ਮਿੱਠਾ ਕਰਵਾਉਣ ਪਹੁੰਚੇ ਵੱਡੀ ਗਿਣਤੀ ਦੇ ਵਿੱਚ ਕੈਮਿਸਟ ਐਸੋਸੀਏਸ਼ਨ ਅਤੇ ਮੁਹੱਲਾ ਨਿਵਾਸੀ। ਦੱਸ ਦਈਏ ਕਿ ਬਠਿੰਡਾ ਦੀ ਅਫੀਮ ਵਾਲੀ ਗਲੀ ਦੀ ਨਿਵਾਸੀ ਦਵਾਈ ਵਿਕਰੇਤਾ ਦੀ ਬੇਟੀ ਗੀਤਾਂਸ਼ੂ ਬਣੀ ਜੱਜ। ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਅਤੇ ਪਿਤਾ ਇੱਕ ਆਪਣਾ ਦਵਾਈਆਂ ਦੀ ਦੁਕਾਨ ਕਰਦਾ ਹੈ। ਇਸ ਨੂੰ ਲੈ ਕੇ ਅੱਜ ਜਿੱਥੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਉੱਥੇ ਕੈਮਿਸਟ ਐਸੋਸੀਏਸ਼ਨ ਅਤੇ ਮੁਹੱਲਾ ਨਿਵਾਸੀਆਂ ਵੱਲੋਂ ਉਸ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਇਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਇੱਥੇ ਆਸੇ-ਪਾਸੇ ਦੇ ਲੋਕ ਇਹਨਾਂ ਦੇ ਘਰ ਪਹੁੰਚੇ ਹੋਏ ਸਨ, ਜਿੱਥੇ ਅੱਜ ਇਹ ਤੇ ਆਪਣਾ ਪਰਿਵਾਰ ਨੂੰ ਇਹਨਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਸਨ।
ਕੀ ਕਹਿਣਾ ਚਾਹੋਗੇ ਜੀ, ਅੱਜ ਬੱਚੀ ਨੇ ਤੁਹਾਡੀ ਨੇ ਨਾਂ ਰੌਸ਼ਨ ਕੀਤਾ, ਜੱਜ ਬਣੀ ਹੈ, ਕੀ ਕਹਿਣਾ?
ਕੋਈ ਇਹਦੀ ਮਿਹਨਤ ਸੀ, ਮਿਹਨਤ ਇਹਦੀ ਕਰਨ ਨਾਲ ਦੇਖੋ ਜੀ ਕੋ ਹੈ ਕਾਮਯਾਬ ਹੋਈ। ਬਾਕੀ ਸਾਡਾ ਫੈਮਿਲੀ ਦਾ, ਹੋਰ ਦਾ ਭਾਈਚਾਰਾ ਸਾਰਾ, ਸਾਡਾ ਕੁਲੀਗ, ਸਾਡੀ ਐਸੋਸੀਏਸ਼ਨ, ਸਭ ਦੇ ਆਸ਼ੀਰਵਾਦ ਸਾਡੇ ਨਾਲ ਸੀ ਤਾਂ ਦੇਖੋ ਕਾਮਯਾਬੀ ਮਿਲੀ।
ਕਿਹਦਾ ਡ੍ਰੀਮ ਕਿਹਦਾ ਸੀ ਇਹ?
ਹੈਂ ਜੀ?
ਤੁਹਾਡਾ ਸੀ, ਇਹਦਾ ਡ੍ਰੀਮ ਸੀਗਾ?
ਡ੍ਰੀਮ ਤਾਂ ਦੇਖੋ ਜੀ ਇਹ ਪਹਿਲਾਂ ਨਹੀਂ ਸੀਗਾ, ਪਰ ਬਾਅਦ ਚ ਬਣਿਆ, ਇਹ 10th ਤੋਂ ਬਾਅਦ ਚ ਬਣਿਆ। 10th ਤੋਂ ਬਾਅਦ ਚ ਅਸੀਂ ਇਹਨੂੰ ਸੋਚਿਆ ਵੀ ਲਾਅ ਕਰਾਓ, ਵੀ ਲਾਅ ਕਰਾਉਣ ਤੋਂ ਬਾਅਦ ਫਿਰ ਇਹ ਦਿਮਾਗ 'ਚ ਆਈ ਇਹ ਗੱਲ ਵੀ ਇਹ ਟੈਸਟ ਕਰਾਇਆ ਜਾਵੇ।
ਅੱਜ ਕਿੰਨਾ ਮਾਣ ਮਹਿਸੂਸ ਹੋ ਰਿਹਾ?
ਬਹੁਤ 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 ਬਹੁਤ।
ਜੱਜ ਦੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬੱਲੇ ਬੱਲੇ ਕਰਾਤੀ ਕੁੜੀਆਂ ਨੇ।
ਪੂਰੀ ਪੂਰੀ ਪੂਰੀ।
ਰੰਧਾਵਾ ਹੈ।
ਹਾਂਜੀ ਹਾਂਜੀ
ਪ੍ਰੇਮ ਜੀ ਸਾਡੀ ਸਾਰੀ ਮਾਰਕੀਟ ਚੋਂ ਇੰਨੇ ਵਧੀਆ ਸੁਚਾਰੂ ਢੰਗ ਨਾਲ ਦੁਕਾਨ ਦਾ ਉਹ ਚਲਾਉਂਦੇ ਸੀ। ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਪਹਿਲਾਂ। ਉਹੀ ਮੈਂ ਸਮਝਦਾ ਵੀ ਅੱਜ ਵੀ ਉਹ ਪਰਿਵਾਰ ਉਹਨਾਂ ਦੇ ਕਦਮਾਂ 'ਤੇ ਚੱਲ ਕੇ ਅੱਜ ਸਾਡੀ ਬੇਟੀ ਜੱਜ ਬਣੀ ਹੈ। ਸਾਨੂੰ ਬਹੁਤ ਗਰਵ ਮਹਿਸੂਸ ਹੁੰਦਾ ਇਸ ਗੱਲ ਦਾ। ਸਾਡੀ ਸਾਰੀ ਐਸੋਸੀਏਸ਼ਨ ਨੂੰ ਇੰਨਾ ਜ਼ਿਆਦਾ ਮਾਣ ਹੋਇਆ ਕਿ ਜਦੋਂ ਮੈਂ ਜਿੰਮੀ ਜੀ ਤੋਂ ਮੇਰੇ ਕੋਲ ਫੋਨ ਆਇਆ, ਮੇਰਾ ਪੈਰ ਨਹੀਂ ਥੱਲੇ ਲੱਗੇ। ਮੈਂ ਇਹਨਾਂ ਨੂੰ ਉਸੇ ਵੇਲੇ ਹੀ ਉਹਨੇ ਵਧਾਈਆਂ ਦਿੱਤੀਆਂ, ਫਿਰ ਨੋਨੀ ਜੀ ਨੂੰ ਵਧਾਈਆਂ ਦਿੱਤੀਆਂ। ਮੈਂ ਕਿਹਾ ਜੀ ਅੱਜ ਸਾਡੀ ਐਸੋਸੀਏਸ਼ਨ ਦਾ ਨਾਮ ਉੱਚਾ ਹੋ ਗਿਆ।
ਬਠਿੰਡੇ ਦਾ ਨਾਮ ਹੀ ਤੁਹਾਨੂੰ ਲੱਗਦਾ?
ਸਾਡਾ ਬਠਿੰਡੇ ਦਾ ਨਾਮ ਜੀ, ਹਾਂਜੀ, ਸਾਡੀ ਐਸੋਸੀਏਸ਼ਨ ਦਾ ਨਾਂ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਉਹ ਹੈ ਵੀ ਅਸੀਂ ਪਿੱਛੇ ਰਹਿੰਦੇ ਹਾਂ ਹਰ ਕੰਮ ਕਰਨ 'ਚ, ਪਰ ਇਸ ਨਾਲ ਸਾਡਾ ਬਹੁਤ ਸਿਰ ਉੱਚਾ ਹੋ ਗਿਆ ਜੀ।
ਠੀਕ ਹੈ।
ਹਾਂਜੀ।
ਕਿਵੇਂ ਲੱਗ ਰਿਹਾ ਜੀ, ਇਸ ਬੱਚੀ ਨੇ ਨਾਂ ਰੌਸ਼ਨ ਕੀਤਾ ਹੈ?
ਗੀਤਾਂਸ਼ੂ ਜੀ ਜੱਜ ਬਣਿਆ ਹੈ। ਬਹੁਤ ਹੀ ਖੁਸ਼ੀ ਦਾ ਜਿਹੜਾ ਮਾਹੌਲ ਹੈ। ਜਦੋਂ ਸਾਡੀ ਐਸੋਸੀਏਸ਼ਨ ਨੂੰ, ਸਾਡੀ ਕੈਮਿਸਟ ਐਸੋਸੀਏਸ਼ਨ ਹੋਲਸੇਲ, ਰਿਟੇਲ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਗਰੁੱਪਾਂ ਦੇ ਵਿੱਚ ਪਾ ਕੇ ਇਸ ਖੁਸ਼ੀ ਦਾ ਇਜ਼ਹਾਰ ਕੀਤਾ। ਹਾਲਾਂਕਿ ਮੇਰੀ ਭਾਈ ਸਾਹਿਬ ਨਾਲ ਗੱਲ ਨਹੀਂ ਹੋ ਸਕੀ। ਸਾਡੇ ਕੈਸ਼ੀਅਰ ਨੇ ਡਿੰਮੀ ਜੀ, ਵਰਿੰਦਰ ਜੀ, ਇਹਨਾਂ ਨਾਲ ਗੱਲ ਹੋਈ ਸੀ, ਇਹਨਾਂ ਨੂੰ ਵਧਾਈਆਂ ਵੀ ਦਿੱਤੀਆਂ, ਲੇਕਿਨ ਕੁਛ ਬਿਜੀ ਸ਼ਡਿਊਲ ਹੋਣ ਕਰਕੇ ਅੱਜ ਅਸੀਂ ਇਹਨਾਂ ਨੂੰ ਘਰੇ ਆ ਕੇ ਵਧਾਈ ਦੇਣ ਆਏ ਹਾਂ।
ਬਠਿੰਡੇ ਦੀਆਂ ਸੱਤ ਕੁੜੀਆਂ ਜੱਜ ਬਣੀਆਂ ਜੀ।
ਬਹੁਤ ਹੀ ਖੁਸ਼ੀ ਦਾ ਗੱਲ ਹੈ। ਅਸੀਂ ਕਹਿੰਦੇ ਹਾਂ ਵੀ ਬਠਿੰਡਾ ਐਸੇ ਤਰੀਕੇ ਨਾਲ ਹੀ ਤਰੱਕੀਆਂ ਉੱਨਤੀਆਂ ਕਰੇ, ਸਭ ਦੇ ਘਰੇ ਇਹੋ ਜਿਹੀਆਂ ਬੇਟੀਆਂ ਜੰਮਣ, ਤਾਂ ਇਹ ਖੁਸ਼ੀ ਦਾ ਮਾਹੌਲ ਹੈ। ਸਾਡੀ ਐਸੋਸੀਏਸ਼ਨ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਸਾਡੇ ਕੈਮਿਸਟ ਭਾਈਚਾਰੇ ਦੇ ਵਿੱਚ ਸਾਡੀ ਕੁੜੀ ਇੱਕ ਜੱਜ ਬਣੀ ਹੈ। ਅਸੀਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਕੁੜੀ ਜਿਹੜੀ ਸਾਡੀ ਜੱਜ ਬਣੀ ਹੈ, ਇਹ ਲੋਕਾਂ ਨਾਲ ਨਿਆਂ ਕਰੇਗੀ।
ਜੱਜ ਬਣੀ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਅੱਛਾ ਲੱਗ ਰਿਹਾ ਹੈ। ਤੁਸੀਂ ਇੱਕ ਸੁਪਨਾ ਆਪਣੀ ਲਾਈਫ 'ਚ ਦੇਖੋ, ਡੈਫੀਨੇਟਲੀ ਉਸ 'ਤੇ ਵਰਕ ਕਰਕੇ ਜਦੋਂ ਤੁਹਾਨੂੰ ਉਹ ਸੁਪਨਾ ਤੁਹਾਡਾ ਪੂਰਾ ਹੁੰਦਾ ਤਾਂ ਬਹੁਤ ਅੱਛਾ ਲੱਗਦਾ ਹੈ। ਬਹੁਤ ਖੁਸ਼ੀ ਹੋ ਰਹੀ ਹੈ। ਆਪਣੇ ਫੈਮਿਲੀ ਨੂੰ ਇੰਨਾ ਖੁਸ਼ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਫੈਮਿਲੀ 'ਚ ਹੋਰ ਵੀ ਕੋਈ ਸੀਗਾ ਇਸ ਲਾਈਨ 'ਚ ਜਾਂ ਤੁਸੀਂ ਪਹਿਲੇ?
ਨਹੀਂ ਸਰ, ਮੈਂ ਨਹੀਂ, ਜੁਡੀਸ਼ਰੀ ਜਾਂ ਲੀਗਲ ਲਾਈਨ 'ਚ ਕੋਈ ਹੋਰ ਨਹੀਂ ਸੀ।
ਕਿੰਨਾ ਟਾਈਮ ਕੱਢਦੇ ਸਟੱਡੀ ਵਾਸਤੇ?
ਸਰ, ਮੈਂ ਘੰਟੇ ਕਦੇ ਕਾਊਂਟ ਕਰਕੇ ਨਹੀਂ ਪੜ੍ਹਦੀ ਸੀ। ਮੇਰਾ ਹਮੇਸ਼ਾ ਹੁੰਦਾ ਸੀ ਕਿ ਮੈਂ ਆਪਣਾ ਇੱਕ ਟਾਰਗੇਟ ਸੈੱਟ ਕਰਦੀ ਸੀ ਡੇਲੀ ਦਾ, ਉਹ ਕੰਪਲੀਟ ਕਰਦੀ ਸੀ ਕਿ ਮੈਨੇ ਉਹ ਕਰਕੇ ਹੀ ਸੌਣਾ ਹੈ। ਕਦੇ ਘੰਟੇ ਘੱਟ ਜਾਂਦੇ ਸੀ, ਕਦੇ ਵੱਧ ਜਾਂਦੇ ਸੀ। ਮੈਂ ਘੰਟੇ ਕਾਊਂਟ ਕਰਕੇ ਪੜ੍ਹਾਈ ਨਹੀਂ ਕਰਦੀ ਸੀ।
ਬਠਿੰਡਾ ਦੀ ਮੈਨੂੰ ਲੱਗਦਾ ਸੱਤ ਕੁੜੀਆਂ ਜਿਹੜੀਆਂ ਆਪਣੀ ਚੁਣੀਆਂ ਗਈਆਂ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਕੋਈ ਪ੍ਰਾਪਤੀ ਹੁੰਦੀ ਹੈ ਜਾਂ ਕੋਈ ਅਚੀਵ ਕਰ ਲੈਂਦੇ ਹੋ?
ਸਰ, ਬਹੁਤ ਜ਼ਿਆਦਾ ਅੱਛਾ ਲੱਗਦਾ ਹੈ। ਤੁਹਾਨੂੰ ਇਹ ਚੀਜ਼ 'ਚ ਬਿਲੀਫ ਬਣਦਾ ਕਿ ਜੇ ਤੁਸੀਂ ਵਰਕ ਕਰੋ ਉਸ 'ਤੇ, ਤੁਹਾਡੇ ਪੇਰੈਂਟਸ ਦੀ, ਤੁਹਾਡੀ ਫੈਮਿਲੀ ਦੀ ਬਲੈਸਿੰਗਸ ਹੋਣ, ਮੋਟੀਵੇਸ਼ਨ ਹੋਏ, ਸਪੋਰਟ ਹੋਏ, ਤਾਂ ਹਰ ਚੀਜ਼ ਅਚੀਵ ਕੀਤੀ ਜਾ ਸਕਦੀ ਹੈ। ਹੌਸਲਾ ਵੱਧਦਾ ਅੱਗੇ ਹੋਰ ਵਧਣ ਦਾ।
ਹੁਣ ਅੱਗੇ ਦਾ ਕੀ ਪ੍ਰੋਸੈਸ ਹੈ ਤੁਹਾਡਾ?
ਸਰ, ਅੱਗੇ ਸਾਡੀ ਹੁਣ ਇਸ ਤੋਂ ਬਾਅਦ ਟ੍ਰੇਨਿੰਗ ਹੋਣੀ ਹੈ। ਇੱਕ ਸਾਲ ਦੀ ਜੁਡੀਸ਼ੀਅਲ ਅਕੈਡਮੀ ਦੇ ਵਿੱਚ ਟ੍ਰੇਨਿੰਗ ਚੱਲੇਗੀ, ਜਿਹਦੇ ਵਿੱਚ ਸਾਨੂੰ ਪ੍ਰੈਕਟੀਕੈਲਿਟੀਜ਼ ਦੱਸੀਆਂ ਜਾਣਗੀਆਂ, ਕੋਰਟ ਪ੍ਰੋਸੀਜਰਸ, ਕੋਰਟ ਵਰਕ ਕਰਨਾ। ਉਸ ਤੋਂ ਬਾਅਦ ਅਸੀਂ ਇੰਡੀਪੈਂਡੈਂਟਲੀ ਚਾਰਜ ਲਵਾਂਗੇ ਕੋਰਟ ਦਾ ਤੇ ਇਸ ਰਿਸਪੌਂਸਿਬਿਲਿਟੀ।
ਕੀ ਕੀ ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਸਰ, ਮੈਂ ਮੈਸੇਜ ਇਹੀ ਦਊਂਗੀ ਕਿ ਜੇ ਤੁਸੀਂ ਆਪਦੀ ਤਰਫ ਤੋਂ ਪੂਰੀ ਐਫਰਟ ਲਗਾਉਂਦੇ ਹੋ ਕਿਸੇ ਵੀ ਕੰਮ ਲਈ, ਕੋਈ ਸੁਪਨਾ ਦੇਖਦੇ ਹੋ, ਉਸਨੂੰ ਸ਼ਿੱਦਤ ਨਾਲ ਪੂਰਾ ਕਰਨ ਲਈ ਉਸ 'ਤੇ ਕੰਮ ਕਰਦੇ ਹੋ ਅਤੇ ਤੁਹਾਡੇ ਨਾਲ ਤੁਹਾਡੇ ਪਰਿਵਾਰ ਦੀ, ਬਜ਼ੁਰਗਾਂ ਦੀ ਬਲੈਸਿੰਗਸ ਹੁੰਦੀਆਂ, ਤਾਂ ਤੁਸੀਂ ਉਸ ਮੰਜ਼ਿਲ 'ਤੇ ਅੱਜ ਨਹੀਂ ਤਾਂ ਕੱਲ੍ਹ ਪਹੁੰਚ ਜਾਓਗੇ।